ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਤਾਂ ਮੈਂ ਅੱਜ ਫਿਲਮ ਡਾਇਰੈਕਟਰ ਹੁੰਦਾ। ਹਰ ਵਿਅਕਤੀ ਕੁਝ ਹੋਰ ਹੀ ਸੋਚਦਾ ਹੈ, ਪਰ ਹੁੰਦਾ ਕੁਝ ਹੋਰ ਹੈ। ਸੰਨ 1962 ਵਿੱਚ ਸਕੂਲ ਵਿੱਚ ਪੜ੍ਹਦਿਆਂ ਭਾਰਤ ਪਾਕਿਸਤਾਨ ਦੀ ਵੰਡ 'ਤੇ ਆਧਾਰਿਤ ਇੱਕ ਕਹਾਣੀ ਤਰਬੂਜ ਦੇ ਦੋ ਹਿੱਸੇ ਹੱਥ ਨਾਲ ਲਿਖ ਕੇ ਪ੍ਰੀਤ ਲੜੀ ਵਾਲਿਆਂ ਦੇ ਛਪਦੇ ਰਸਾਲੇ ਬਾਲ ਸੰਦੇਸ਼ ਵਿੱਚ ਛਪਣ ਲਈ ਭੇਜ ਦਿੱਤੀ ਤੇ ਕੁਝ ਦਿਨਾਂ ਬਾਅਦ ਮੇਰੇ ਸਕੂਲ ਦੇ ਪਤੇ 'ਤੇ ਪ੍ਰੀਤ ਨਗਰ ਤੋਂ ਖ਼ਤ ਆਇਆ ਕਿ ਮੇਰੀ ਕਹਾਣੀ ਜਲਦੀ ਹੀ ਛਪ ਜਾਵੇਗੀ। ਸਕੂਲ ਦੇ ਪ੍ਰਿੰਸੀਪਲ ਨੇ ਮੈਨੂੰ ਆਪਣੇ ਦਫ਼ਤਰ ਬੁਲਾ ਕੇ ਇਸ ਬਾਰੇ ਸੂਚਿਤ ਕੀਤਾ ਅਤੇ ਨਾਲ ਹੀ ਸ਼ਾਬਾਸ਼ ਦਿੱਤੀ। ਸਕੂਲ ਦੀ ਪੜ੍ਹਾਈ ਉਪਰੰਤ ਮੇਰੇ ਪਿਤਾ ਜੀ ਦੀ ਸਿਹਤ ਠੀਕ ਨਾ ਹੋਣ ਕਾਰਨ ਮੈਨੂੰ ਉਹਨਾਂ ਨਾਲ ਦੁਕਾਨ 'ਤੇ ਕੰਮ ਕਰਨਾ ਪਿਆ ਤੇ ਇਸ ਦੌਰਾਨ ਮੈਨੂੰ ਮੁਹੱਲੇ ਵਿੱਚ ਹੁੰਦੀ ਰਾਮਲੀਲਾ ਲਈ ਗੀਤ ਲਿਖਣ ਦਾ ਮੌਕਾ ਵੀ ਮਿਲਿਆ। ਸਕੂਲ ਦੀ ਪੜ੍ਹਾਈ ਤੱਕ ਮੈਂ ਹਿੰਦੀ ਵੀ ਪੜ੍ਹੀ ਸੀ ਅਤੇ ਪ੍ਰਕਾਸ਼ ਪੰਡਿਤ ਤੇ ਪ੍ਰਕਾਸ਼ਨ ਹਿੰਦੀ ਦੇ ਪਾਕਿਟ ਬੁੱਕਸ ਦੀਆਂ ਹਿੰਦੀ ਦੀਆਂ ਛਪੀਆਂ ਮਸ਼ਹੂਰ ਉਰਦੂ ਕਵੀਆਂ ਦੀਆਂ ਰਚਨਾਵਾਂ ਵੀ ਪੜ੍ਹੀਆਂ ਅਤੇ ਇੰਜ ਫਿਲਮੀ ਤਰਜ਼ਾਂ ਦੇ ਰਾਮਲੀਲਾ ਦੇ ਸੀਨ ਮੁਤਾਬਕ ਮੈਂ ਕੁਝ ਸਾਲ ਹਿੰਦੀ ਪੰਜਾਬੀ ਵਿੱਚ ਗੀਤ ਵੀ ਲਿਖਦਾ ਰਿਹਾ। ਇੰਜ ਹੀ ਅੰਮ੍ਰਿਤਸਰ ਤੋਂ ਛਪਦੇ ਬੀਬਾ ਰਾਣਾ ਤੇ ਰਸਾਲੇ ਵਿੱਚ ਮੇਰਾ ਇੱਕ ਨਾਵਲ ਪੁਕਾਰ ਸ਼ੁਰੂ ਹੋ ਗਿਆ ਅਤੇ ਇਹ ਨਾਵਲ ਮੈਂ ਨਾਲੋਂ ਨਾਲ ਲਿਖ ਕੇ ਡਾਕ ਰਾਹੀਂ ਭੇਜਦਾ ਸਾਂ। ਇੱਕ ਵਾਰ ਸਾਰੇ ਪੰਜਾਬ ਦੇ ਗੁਰਦੁਆਰਿਆਂ ਦੀ ਯਾਤਰਾ 'ਤੇ ਜਾਣ ਕਾਰਨ ਮੈਂ ਰਸਤੇ ਵਿੱਚ ਕੋਟਕਪੂਰੇ ਤੋਂ ਇੱਕ ਕਿਸ਼ਤ ਉਹਨਾਂ ਨੂੰ ਭੇਜੀ, ਜਿਹੜੀ ਕਿ ਦੇਰੀ ਨਾਲ ਮਿਲਣ ਕਰਕੇ ਉਸ ਮਹੀਨੇ ਦੇ ਅੰਕ ਵਿੱਚ ਛਪ ਨਾ ਸਕੀ। ਰਸਾਲੇ ਦੇ ਮਾਲਕ ਧਨਵੰਤ ਸਿੰਘ ਸੀਤਲ ਨੇ ਮੈਨੂੰ ਖ਼ਤ ਰਾਹੀਂ ਸੂਚਿਤ ਕੀਤਾ ਕਿ ਸਾਰਾ ਨਾਵਲ ਲਿਖ ਕੇ ਅਗੇਤੀ ਭੇਜਿਆ ਜਾਵੇ ਤਾਂ ਜੋ ਇਹ ਲਗਾਤਾਰ ਛਪ ਸਕੇ। ਮੈਂ ਇੰਜ ਨਾ ਕਰ ਸਕਿਆ ਅਤੇ ਲਿਹਾਜ਼ਾ ਮੇਰਾ ਨਾਵਲ ਛਪਣਾ ਬੰਦ ਹੋ ਗਿਆ। ਕੁਝ ਚਿਰ ਬਾਅਦ ਇਹ ਰਸਾਲਾ ਵੀ ਬੰਦ ਹੋ ਗਿਆ। ਮੇਰਾ ਇੱਕ ਦੋਸਤ ਜਗਜੀਤ ਸਿੰਘ ਸੰਧੂ ਫਿਲਮਾਂ ਵਿੱਚ ਡਾਇਰੈਕਸ਼ਨ ਦਾ ਕੰਮ ਸਿੱਖਦਾ ਸੀ। ਉਸ ਦਾ ਮੇਰੇ ਘਰ ਆਉਣ ਜਾਣ ਸੀ। ਉਸ ਨੇ ਮੈਨੂੰ ਵੀ ਬੰਬਈ ਜਾ ਕੇ ਡਾਇਰੈਕਸ਼ਨ ਸਿੱਖਣ ਲਈ ਪ੍ਰੇਰਿਆ ਅਤੇ ਘਰ ਵਾਲਿਆਂ ਨੇ ਵੀ ਮੇਰੀ ਜ਼ਿੱਦ ਅੱਗੇ ਬਹੁਤਾ ਅੜੇ ਨਾ। ਮੈਂ ਦਸੰਬਰ 1970 ਵਿੱਚ ਮੁੰਬਈ ਜਾਣ ਲਈ ਤਿਆਰੀ ਖਿੱਚ ਲਈ। ਘਰਦਿਆਂ ਨੇ ਮੈਨੂੰ ਤੁਰਨ ਲੱਗਿਆਂ 600 ਰੁਪਈਏ ਦੇ ਦਿੱਤੇ ਤੇ ਮੇਰੀ ਉਦੋਂ ਮੰਗਣੀ ਹੋਈ ਪਈ ਸੀ। ਸਟੇਸ਼ਨ 'ਤੇ ਮੇਰੇ ਪਿਤਾ ਜੀ ਅਤੇ ਮੇਰਾ ਸਹੁਰਾ ਸਾਹਿਬ ਗੱਡੀ ਚੜ੍ਹਾਉਣ ਆਏ ਸਨ।
ਬੰਬਈ ਜਗਜੀਤ ਸਿੰਘ ਦਾ ਇੱਕ ਦੋਸਤ ਬਲਬੀਰ ਸਕੰਦ ਵੀ ਫਿਲਮ ਸਟਾਰ ਬਣਨ ਦੇ ਚੱਕਰ ਵਿੱਚ ਸੀ। ਉਸ ਦੀ ਸਾਂਝ ਫਿਲਮ ਸਟਾਰ ਧਰਮਿੰਦਰ ਦੇ ਰਿਸ਼ਤੇਦਾਰ ਸੁਭਾਸ਼ ਨਾਲ ਸੀ, ਜਿਸ ਕਰਕੇ ਸਾਨੂੰ ਰਹਿਣ ਲਈ ਕੁਰਾਲਾ ਵਿਖੇ ਫਲੈਟ ਮੁਫ਼ਤ ਵਿੱਚ ਮਿਲ ਗਿਆ ਤੇ ਇਹ ਫਲੈਟ ਪਹਿਲਾਂ ਧਰਮਿੰਦਰ ਦਾ ਸੀ, ਪਰ ਜਦੋਂ ਉਹਨਾਂ ਨੇ ਜੂਹੂ ਵਿਖੇ ਬੰਗਲਾ ਖਰੀਦ ਲਿਆ ਤਾਂ ਉਹ ਪਰਿਵਾਰ ਸਮੇਤ ਉੱਥੇ ਚਲੇ ਗਏ ਅਤੇ ਫਲੈਟ ਦਾਦਰ ਸਟੂਡੀਓ ਦੇ ਸਾਹਮਣੇ ਗੁਪਤਾ ਸ਼ੌਪ ਨਾਂ ਦੇ ਫੈਕਟਰੀ ਮਾਲਕ ਨੇ ਖਰੀਦ ਲਿਆ, ਪਰ ਇਸ ਦਾ ਇੱਕ ਪੋਰਸ਼ਨ ਆਏ ਗਏ ਵਾਸਤੇ ਧਰਮਿੰਦਰ ਨੇ ਆਪਣੇ ਕੋਲ ਰੱਖ ਲਿਆ। ਸੋ ਇਹ ਪੋਰਸ਼ਨ ਸੁਭਾਸ਼ ਨੇ ਬਲਬੀਰ ਸਕੰਦ ਨੂੰ ਰਹਿਣ ਲਈ ਦਵਾ ਦਿੱਤਾ ਤੇ ਬਾਅਦ ਵਿੱਚ ਪਤਾ ਲੱਗਾ ਕਿ ਬਲਬੀਰ ਸਕੰਦ ਮੁੰਬਈ ਆਉਣ ਤੋਂ ਪਹਿਲਾਂ ਬਟਾਲੇ ਉਦਯੋਗਿਕ ਵਿਕਾਸ ਕਮ ਗੁਣ ਛਾਪ ਕੇਂਦਰ ਵਿੱਚ ਬਤੌਰ ਇੰਸਪੈਕਟਰ ਨੌਕਰੀ ਕਰਦੇ ਰਹੇ। ਵੈਸੇ ਧਰਮਿੰਦਰ ਦੇ ਵੱਡੇ ਭਰਾ ਅਜੀਤ ਨੇ ਮੁੰਬਈ ਆਉਣ ਤੋਂ ਪਹਿਲਾਂ ਬਟਾਲੇ ਰੇਲਵੇ ਵਿਭਾਗ ਅਤੇ ਬਤੌਰ ਗੁੱਡਜ਼ ਕਲਰਕ ਕੰਮ ਕਰਦੇ ਰਹੇ ਅਤੇ ਇੱਥੇ ਉਹਨਾਂ ਦੇ ਕਈ ਦੋਸਤ ਬਣ ਗਏ ਸਨ ਅਤੇ ਮੇਰੀ ਸਾਂਝ ਇੱਕ ਦੋਸਤੀ ਨੰਨੀ ਗਿੱਲ ਨਾਲ ਸੀ। ਉਹ ਡੇਰਾ ਰੋਡ ਫਾਟਕ ਦੇ ਕੋਲ ਇੱਕ ਚੁਬਾਰੇ ਵਿੱਚ ਰਹਿੰਦੇ ਸਨ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।